ਇਹ ਵਾਕਿਆ ਹੀ ਨਾ ਵੀਰੋ, ਆਹ ਕਲੋਨੀ ਦਾ ਜਿਹੜਾ ਦ੍ਰਿਸ਼ ਆ ਨਾ, ਵੇਖ ਕੇ ਆਨੰਦ ਆ ਜਾਂਦਾ, ਬਹੁਤ ਹੀ ਖੂਬਸੂਰਤ ਲੱਗਦਾ ਆ ਨਜ਼ਾਰਾ। ਇਹ ਅਮੈਰਿਕਨ ਕਲੋਨੀ ਦਾ ਜਿਹੜਾ ਇਹਦੇ ਵਿੱਚ ਰਿਹਾਇਸ਼ ਕਿਸ ਤਰ੍ਹਾਂ ਦੀ ਆ, ਕੀ ਕੀ ਇਹਨਾਂ ਨੇ ਪ੍ਰਬੰਧ ਕੀਤੇ ਆ, ਸਪੋਰਟਸ ਦੇ ਇਹਨਾਂ ਨੇ ਕੀ ਕੀ ਰੱਖਿਆ ਵਾ, ਗਰਾਊਂਡਾਂ ਕਿਸ ਤਰ੍ਹਾਂ ਦੀਆਂ ਵਾ, ਸਕੂਲ ਕਿਸ ਤਰ੍ਹਾਂ ਦੇ ਆ, ਪੂਰੀ ਜਾਣਕਾਰੀ ਲੈਣੀ ਆ। ਤੇ ਜੇ ਤੁਸੀਂ ਨੇਚਰ ਲਵਰ ਹੋ, ਹੈਂ, ਨੇਚਰ ਦਾ ਆਨੰਦ ਮਾਣਨਾ ਵਾ, ਤੇ ਉਹ ਉਹ 'ਚ ਉਹ ਇਹਦੇ ਵਿੱਚ ਕੀ ਕੀ ਮਤਲਬ ਸਹੂਲਤਾਂ ਦੇ ਲਾਗੇ, ਇਹ ਸਾਰਾ ਕੁਝ ਜਾਣਕਾਰੀ ਲੈਣੀ ਹੈ ਨਾ, ਤਾਂ ਆਹ ਵੀਡੀਓ ਦੇ ਨਾਲ ਜੁੜੇ ਰਹੋ। ਵੀਡੀਓ ਤੁਹਾਨੂੰ ਆਸ ਆ ਵੀ ਵਧੀਆ ਲੱਗੇਗੀ ਤੇ ਐਂਡ ਤੱਕ ਜਿਹੜਾ ਵੇਖਣ ਦੀ ਕੋਸ਼ਿਸ਼ ਕਰਿਓ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਇਸ ਵੇਲੇ ਖੜਾ ਵਾਂ ਯੂ ਐਸ ਏ ਚ, ਮਿਲਫੋਰਡ ਰੋਡ ਆ ਇੱਥੇ, ਇਹ ਮਿਸ਼ੀਗਨ ਦੇ ਵਿੱਚ ਆ, detroit ਦੇ ਲਾਗੇ। ਤੇ ਅੱਜ ਮੈਂ ਨਾ ਇੱਥੇ ਜਿਹੜੀ ਸਾਡੀ ਆ mill river ਕਲੋਨੀ ਆ ਸਾਡੇ ਵਾਲੀ, ਉਹ ਜਿਹੜੀ ਦਰਮਿਆਨੀ ਆ, ਮਤਲਬ ਨਾ ਬਹੁਤੇ ਅਮੀਰਾਂ ਦੀ ਤੇ ਨਾ ਬਹੁਤੇ ਗਰੀਬਾਂ ਦੀ, ਉਹ ਤੁਹਾਨੂੰ ਮੈਂ ਵਿਖਾਨਾ। ਵਧੀਆ ਕਲੋਨੀ ਆ ਤੇ ਇਹ 'ਚ ਕੀ ਸੁੱਖ ਸਹੂਲਤਾਂ ਵਾ ਤੇ ਕੀ ਕੀ ਇਹਨਾਂ ਨੇ ਵਿੱਚ ਪ੍ਰੋਵਾਈਡ ਕੀਤਾ ਹੁੰਦਾ, ਸਾਰਾ ਕੁਝ ਤੁਹਾਨੂੰ ਮੈਂ ਇੱਕ ਇੱਕ ਚੀਜ਼ ਜਿਹੜੀ ਨਾ ਵਿਖਾਨਾ। ਫਿਰ ਵੇਖੀ ਕਲੋਨੀ ਦਾ ਨਾਂ ਜੇ mill river ਹੈ ਜੀ। ਤੇ ਆਹ ਜਿਹੜਾ ਉੱਤੇ ਚੱਲਣ ਡਿਆ ਨਾ ਸਿਸਟਮ, ਇਹ ਆਪਾਂ ਨੂੰ ਹਾਲਟ ਲੱਗਦਾ ਵੈਸੇ, ਪਰ ਅਸਲ 'ਚ ਹਾਲਟ ਨਹੀਂ ਗਾ। ਇਹਨਾਂ ਨੇ ਇੱਥੇ ਨਾ ਇੱਕ ਹੋਰੋਂ ਦਰਿਆ ਵਾ, ਉਹਦੇ ਉੱਤੇ ਇਹੋ ਸਿਸਟਮ ਬਣਾ ਕੇ ਨਾ ਤੇ ਇੱਕ ਆਰੇ ਤੇ ਦੂਜੇ ਘਰਾਟ ਵਗੈਰਾ ਜਿਹੜੇ ਨਾ ਚਲਾਏ ਸੀ ਇਹਨਾਂ ਨੇ, ਤੇ ਉਹਦਾ ਇੱਕ ਕਨਸੈਪਟ ਇਹਨਾਂ ਬਣਾਇਆ। ਮੈਂ ਤਾਂ ਸਮਝਿਆ ਸੀ mill river ਕੋਈ ਰਿਵਰ ਹੋਊਗਾ ਇੱਥੇ, ਪਰ ਇਹ ਨਹੀਂਗਾ। ਇਹਨਾਂ ਨੇ ਸਿਰਫ ਇੱਕ ਕਨਸੈਪਟ ਦਿੱਤਾ ਵੀ ਇਸ ਤਰ੍ਹਾਂ ਮਿੱਲਾਂ ਚੱਲਦੀਆਂ ਰਹੀਆਂ ਤੇ ਉਸੇ ਨਾਂ ਦੀ ਇਹਨਾਂ ਕਲੋਨੀ ਬਣਾਈ ਹੈ। ਤੇ ਕਲੋਨੀ ਬਣਾਉਣ ਵਾਲਾ ਬਹੁਤ ਅੱਛਾ ਜਿਹੜਾ ਨਾ ਜਿਹੜਾ ਬਿਲਡਰ ਆ, ਜਿਹੜਾ ਬੜਾ ਰਿਪਿਊਟਡ ਆ ਇੱਥੇ। ਤੇ ਆਹ ਇਹਦਾ ਸਾਡਾ ਐਂਟਰੈਂਸ ਗੇਟ ਆ, ਹਾਂਜੀ। ਤੇ ਐਂਟਰੈਂਸ ਗੇਟ ਤਿੰਨ ਹੈਗੇ ਆ ਟੋਟਲ। ਆਹ ਮਿਲਫੋਰਡ ਰੋਡ ਜਾਣ ਡਈ ਆ, ਆਹ ਜਿਹੜਾ ਵਾ ਇਹ mill river ਵਾਲਾ ਮੇਨ ਰੋਡ ਆ, ਤੇ ਇਹ ਤੋਂ ਬਾਅਦ ਇਹ ਪਹਿਲਾਂ ਆ ਜਾਂਦਾ ਹੈ ਵੀ ਜਿਹੜਾ ਪਾਰਕ, ਤੇ ਉਹ ਤੋਂ ਬਾਅਦ ਫਿਰ ਆਂਦਾ ਵਾ ਟ੍ਰੇਲ ਸਾਈਡ। ਤੇ ਇੱਥੋਂ ਮੈਂ ਅੰਦਰ ਚੱਲ ਕੇ ਫਿਰ ਸਾਰਾ ਕੁਝ ਵਿਖਾਨਾ ਕੀ ਕੀ ਹੈਗਾ। ਉਹ ਹੀ ਜਿਹੜੀਆਂ ਐਂਟਰੈਂਸ ਤੇ ਨਾ ਇਹ ਡੇ ਕੇਅਰ ਸਕੂਲ ਹੈਗੇ ਆ, ਕਿਉਂਕਿ ਤੀਸਰਾ ਜਿਹੜਾ ਗੇਟ ਆ ਉਹ ਜਿਹੜੇ ਸਾਡੇ ਸੀਨੀਅਰ ਆ ਨਾ, ਉਹਨਾਂ ਦੇ ਰਿਟਾਇਰ ਬੰਦਿਆਂ ਲਈ ਜਿਹੜੇ ਇੰਡੀਪੈਂਡੈਂਟ ਜਿਹੜੇ ਉਹਨਾਂ ਨੇ ਬਣਾਏ ਹੋਏ ਆ ਫਲੈਟ, ਤੇ ਉਹਨਾਂ ਨੂੰ ਇਹਨਾਂ ਜ਼ਰੂਰਤ ਨਹੀਂ ਸਮਝੀ, ਦੋਵਾਂ ਪਾਸੇ ਇਹਨਾਂ ਨੇ ਦਿੱਤੀ ਆ ਸਹੂਲਤ। ਵੀ ਇਹਨਾਂ ਨੇ ਨਾ ਵਾਤਾਵਰਨ ਦੀ ਸ਼ੁੱਧਤਾ ਵੱਲ ਬਹੁਤ ਵਿਸ਼ੇਸ਼ ਜਿਹੜਾ ਨਾ ਧਿਆਨ ਦਿੱਤਾ ਆ। ਤੇ ਇਹ ਪਾਣੀ ਨੂੰ ਸਾਂਭਣ ਤੇ ਬਰਫ਼ ਜਿਹੜੀ ਪਈ ਹੁੰਦੀ ਆ, ਉਹਨੂੰ ਸਾਂਭਣ ਲਈ ਇਹਨਾਂ ਨੇ ਲੇਕਾਂ ਬਣਾਈਆਂ ਵਾ। ਇਹ ਤਿੰਨ ਲੇਕਾਂ, ਦੋ ਤੇ ਛੋਟੀਆਂ, ਇੱਕ ਹੈ ਤੇ ਇੱਕ ਹੋਰ ਛੋਟੀ ਆ, ਇੱਕ ਵੱਡੀ ਮੇਨ ਲੇਕ ਆ। ਤੇ ਇੱਕ ਤੇ ਪਾਣੀ ਤੇ ਬਰਫ਼ ਸਾਂਭੀ ਜਾਂਦੀ ਆ, ਦੂਜਾ ਜਿਹੜਾ ਨਾ ਹਰੇਕ ਘਰ ਦੀ ਬੈਕ ਸਾਈਡ ਤੇ ਜਿਹੜੀ ਆ ਲੇਕ ਜਿਹੜੀ ਆ, ਉਹ ਲੋਕ ਉਹਨਾਂ ਨੂੰ ਜਿਹਨਾਂ ਜਿਹੜੇ ਘਰ ਖਰੀਦਣ ਵਾਲੇ ਉਹਨਾਂ ਨੂੰ ਇੱਕ ਸਹੂਲਤ ਲੱਗਦੀ ਆ। ਜਿਹੜੀ ਇੱਕ ਚੀਜ਼ ਦੇਖੋ, ਜਿੰਨੀ ਹਰਿਆਵਲ ਆ ਨਾ ਤੁਸੀਂ ਦੇਖਦੇ, ਇਹਨੂੰ ਮੇਨਟੇਨ ਕਰਨ ਲਈ ਇਹਨਾਂ ਨੇ ਕਈ ਬੰਦੇ ਜਿਹੜੇ ਨਾ ਰੱਖੇ ਹੁੰਦੇ ਜੇ। ਤੇ ਸਾਰੀ ਜਿਹੜੀ ਕਲੋਨੀ ਆ ਨਾ, ਇਹ ਹੁਣ ਮੇਰੇ ਹਿਸਾਬ ਨਾਲ ਸਵਾ ਕੁ ਦੋ ਸੌ ਘਰ ਤੇ ਹੈਗੇ ਆ ਜਿਹੜੇ ਵੱਡੇ ਆ, ਬਾਕੀ ਜਿਹੜੇ ਫਲੈਟ ਫਲੂਟ ਪਾ ਕੇ ਪੌਣੇ ਕੁ ਤਿੰਨ ਸੌ ਹੈਗੇ ਆ। ਤੇ ਲਗਭਗ ਢਾਈ ਸੌ ਕਿੱਲੇ 'ਚ ਹੋਣੀ ਆ, ਇਹ ਤੋਂ ਘੱਟ ਨਹੀਂ ਗੀ। ਜਿਹੜਾ ਹਰ ਘਰ ਆ ਉਹ ਮੇਰਾ ਕਿੱਲੇ ਦੇ ਤੀਜੇ ਹਿੱਸੇ 'ਚ ਆ ਲਗਭਗ। ਤੇ ਬਾਕੀ ਰੋਡਾਂ ਤੇ ਬਾਕੀ ਲੇਕਾਂ ਲੂਕਾਂ ਪਾ ਕੇ ਆ ਜਿੰਨੀ ਹਰਿਆਵਲ ਦਿਖਦੀ ਆ, ਸਾਰੀ ਰੋਡਾਂ ਵੀ ਖੁੱਲੀਆਂ ਵਾ। ਤੇ ਇਹ ਕੁੱਲ ਮਿਲਾ ਕੇ ਜਿਹੜਾ ਵਾ ਉਹ ਢਾਈ ਸੌ ਕਿੱਲੇ ਤੋਂ ਘੱਟ ਨਹੀਂ ਹੋਊਗੀ।
ਜਿਵੇਂ ਨਾ ਤੁਹਾਨੂੰ ਦੱਸਿਆ ਵਾ ਵੀ ਇਹ ਕਲੋਨੀ ਕਾਫੀ ਵੱਡੀ ਆ, ਤੇ ਉਸ ਕਾਰਨ ਨਾ ਵੀ ਪੈਦਲ ਜਾਣਾ ਜਿਹੜਾ ਨਾ ਉਹ ਕਾਫੀ ਔਖਾ ਮੇਰੇ ਲਈ। ਮੈਂ ਤੇ ਹੁਣ ਸਾਈਕਲ ਲੈ ਕੇ ਜਾ ਰਿਹਾ, ਨਾਲੇ ਮੇਰੀ ਸਾਈਕਲਿੰਗ ਹੋ ਜਾਊਗੀ ਤੇ ਨਾਲ ਮੈਂ ਸਾਰੀ ਕਲੋਨੀ ਦਾ ਚੱਕਰ ਕੱਟਦਾ। ਇੱਥੋਂ ਮੇਨ ਤੋਂ ਜਦੋਂ ਆਪਾਂ ਚੱਲਦੇ ਆ ਨਾ, ਤੇ ਆ ਖੱਬੇ ਹੱਥ ਜਿਹੜਾ ਨਾ ਇਹ ਸਕੂਲ ਆ, ਤੇ ਉਹ ਤੋਂ ਅੱਗੇ ਜਿਹੜਾ ਨਾ ਫਿਰ ਇਹ ਸਿੱਧਾ ਆਪਣਾ ਜਾ ਕੇ ਨਾ ਜਿੱਥੇ ਕਲੱਬ ਹੈਗਾ ਇਹਨਾਂ ਦਾ ਮੇਨ, ਜਿੱਥੇ ਸਾਰੇ ਫੰਕਸ਼ਨ ਵੀ ਆਪਾਂ ਨਿੱਕੇ ਮੋਟੇ ਕਰ ਸਕਦੇ ਆ, ਤੇ ਨਾਲ ਜਿਹੜਾ ਵਾ ਉਹ ਹੈਲਥ ਕਲੱਬ ਆ, ਸਵਿਮਿੰਗ ਪੂਲ ਆ ਤੇ ਕੋਈ ਇੱਕ ਦੋ ਗਰਾਊਂਡਾਂ ਵਾ। ਤੇ ਆਹ ਹੁਣ ਆਪਾਂ ਚੱਲਦੇ ਆ ਨਾ, ਤੇ ਆਪਣੇ ਆਹ ਜਿਹੜਾ ਖੱਬੇ ਹੱਥ ਤੇ ਜਿਹੜੀ ਉਹ ਝੀਲ ਚੱਲੀ ਜਾਣੀ ਆ, ਤੇ ਸੱਜੇ ਹੱਥ ਜਿਹੜਾ ਨਾ Abbey ਪਾਰਕ ਦਾ ਜਿਹੜਾ ਨਾ ਉਹ ਗ੍ਰੀਨ ਬੈਲਟ ਹੈਗੀ ਆ, ਤੇ ਇਸੇ ਤਰ੍ਹਾਂ ਅੱਗੇ ਜਾ ਕੇ ਕਲੱਬ ਨੂੰ ਜਾ ਕੇ ਮਿਲ ਜਾਣਾ ਇਹਨੇ।
ਆਹ ਸਾਡਾ ਹੈਗਾ ਕਲੱਬ, ਜਿਹਦੇ ਵਿੱਚ ਨਾ ਕੋਈ ਪਾਰਟੀ ਸ਼ਾਰਟੀ ਵੀ ਇਹਨਾਂ ਕਰਨੀ ਹੋਵੇ ਤੇ ਬੁੱਕ ਕਰਾ ਕੇ ਕਰ ਸਕਦੇ ਆ। ਹਾਂਜੀ, ਇਹਦੇ ਵਿੱਚ ਹੀ ਜਿਹੜਾ ਨਾ ਹੈਲਥ ਕਲੱਬ ਆ, ਉਹ ਵੀ ਤੁਹਾਨੂੰ ਮੈਂ ਅੰਦਰੋਂ ਜਾ ਕੇ ਵਿਖਾਨਾ, ਤੇ ਵਿੱਚ ਹੀ ਸਵਿਮਿੰਗ ਪੂਲ ਆ। ਹਾਂਜੀ, ਤੇ ਆ ਇਹਨਾਂ ਨੇ ਲ- ਝੰਡੇ ਇਹਨਾਂ ਨੇ ਇੱਕ ਤੇ ਯੂ ਐਸ ਏ ਦਾ ਤੇ ਲੱਗਾ ਹੀ ਹੋਣਾ ਚਾਹੀਦਾ ਹਰ ਥਾਂ ਤੇ, ਬਾਕੀ ਇਹਨਾਂ ਮਿਲਫੋਰਡ ਦਾ ਲਾਇਆ, ਆਪਣੀ ਕਲੋਨੀ ਦਾ ਲਾਇਆ ਵਾ। ਹਾਂਜੀ, ਤੇ ਦੂਜਾ ਇੱਥੋਂ ਸ਼ਹਿਰ ਦਾ ਲਾਇਆ। ਤੇ ਆਹ ਸਾਰਾ ਵੇਖੋ ਕਿੰਨੀ ਸਾਫ ਸਫਾਈ ਬਹੁਤ ਜ਼ਿਆਦੀ ਆ। ਆਹ ਨਾ ਦੋ ਗਰਾਊਂਡਾਂ ਹੈਗੀਆਂ ਜੇ ਜਿਹੜੀਆਂ ਇਹਨਾਂ ਨੇ, ਇੱਕ ਤੇ ਬਾਸਕਟਬਾਲ ਦੀ ਆ ਤੇ ਇੱਕ ਟੈਨਿਸ ਦੀ ਆ। ਤੇ ਇਹਦੇ ਆ ਰੂਲ ਵੀ ਇਹਨਾਂ ਨੇ ਲਿਖ ਕੇ ਲਾਏ ਆ। ਤੇ ਇਹ ਵੈਸੇ ਰਾਤ ਨੂੰ ਵੀ ਨਾ ਇਹ ਇਹਦੀਆਂ ਜਿਹੜੀਆਂ ਆ ਫਲੱਡ ਲਾਈਟਾਂ ਜਿਹੜੀਆਂ ਨਾ ਜਲਦੀਆਂ ਹੁੰਦੀਆਂ, ਤੇ ਰਾਤ ਨੂੰ ਵੀ ਇੱਥੇ ਖੇਡਿਆ ਜਾ ਸਕਦਾ। ਤੇ ਇੱਧਰ ਤੁਹਾਨੂੰ ਵਿਖਾਨਾ ਫਿਰ ਜਿਹੜਾ ਆਪਣਾ ਹੈਗਾ ਨਾ ਹੈਲਥ ਕਲੱਬ ਛੋਟਾ।
ਇਹ ਹੈਗੀ ਆ ਝੀਲ ਇੱਥੋਂ ਦੀ। ਹਾਂਜੀ, ਤੇ
ਇਹੋ ਜਿਹੀਆਂ ਮਤਲਬ ਲਗਭਗ ਇਹਨਾਂ ਨੇ ਇਸ ਤਰ੍ਹਾਂ ਨਾਲ ਰੱਖਿਆ ਹੋਇਆ ਵੀ ਹਰ ਥਾਂ ਤੇ ਜਿਹੜੇ ਲਾਗੇ ਛਾਗੇ ਘਰ ਆ ਨਾ, ਜਾਂ ਤੇ ਝੀਲ ਦੇ ਨਾਲ ਲੱਗਣਗੇ ਤੇ ਨਾਲ ਜਾਂ ਜੰਗਲ ਦੇ ਨਾਲ। ਆਹ ਜਿਹੜੇ ਘਰ ਆ ਸਾਰੇ ਜਿਹੜੇ ਨਾ ਝੀਲ ਦੇ ਨਾਲ ਲੱਗਦੇ ਆ। ਤੇ ਮੈਂ ਤੁਹਾਨੂੰ ਅੱਜ ਸਾਰੀਆਂ ਵਿਖਾਣਾ ਇਹ 'ਚ ਕੀ ਸੁੱਖ ਸਹੂਲਤਾਂ ਹੈਗੀਆਂ ਇਸ ਕਲੋਨੀ 'ਚ ਤੇ ਕਿੰਨੇ ਕੁ ਦਾ ਜਿਹੜਾ ਉਹ ਘਰ ਜਿਹੜਾ ਇਹ 'ਚ ਬਣਦਾ। ਹਾਂਜੀ, ਤੇ ਹੋਰ ਇਹ 'ਚ ਜਿਹੜੀਆਂ ਬਜ਼ੁਰਗਾਂ ਲਈ ਕੀ ਸਹੂਲਤਾਂ ਰੱਖੀਆਂ ਇਹਨਾਂ ਨੇ ਤੇ ਬਾਕੀ ਸਾਰਾ ਕੁਝ A to Z, ਜੋ ਜਿਮ ਆ, ਹਾਂਜੀ, ਟ੍ਰੇਲ ਆ ਤੇ ਜੋ ਸਵਿਮਿੰਗ ਪੂਲ, ਸਾਰਾ ਕੁਝ ਮੈਂ ਤੁਹਾਨੂੰ ਜਿਹੜਾ ਨਾ ਉੱਥੇ ਲੈ ਕੇ ਚੱਲ।
ਇੱਕ ਚੀਜ਼ ਨਾ ਜਰਾ ਕਿ ਸੱਚੋ ਸੱਚੀ ਦੱਸਿਓ ਵੀ ਪੰਜਾਬ ਦੀ ਕਿਸੇ ਕਲੋਨੀ ਦਾ ਇਹੋ ਜਿਹਾ ਨਜ਼ਾਰਾ ਆਪਾਂ ਵੇਖਿਆ ਕਿਤੇ? ਉਹਦਾ ਰੀਜਨ ਚਲੋ ਆਪਾਂ ਸਮਝਦੇ ਵੀ ਹਾਂ ਵੀ ਇਹਨਾਂ ਕੋਲ ਸਪੇਸ ਬਹੁਤ ਜ਼ਿਆਦੀ ਆ, ਪੰਜਾਬ 'ਚ ਓਨੀ ਸਪੇਸ ਨਹੀਂ ਹੈਗੀ। ਪਰ ਜਿਹੜੇ ਬੱਚੇ ਸਾਡੇ ਇਹਨਾਂ ਨਜ਼ਾਰਿਆਂ ਦੇ ਜਿਹੜੇ ਆ ਪੁੱਟੇ ਹੋਏ ਇੱਥੇ ਆਏ ਆ, ਉਹ ਵਿਚਾਰੇ ਆਪਣੇ ਕੰਮਾਂ 'ਚ ਰੁੱਝੇ ਆ, ਉਹ ਉਹਨਾਂ ਕੋਲ ਟਾਈਮ ਹੀ ਨਹੀਂ ਹੈਗਾ ਇਹਨਾਂ ਨਜ਼ਾਰੇ ਨੂੰ ਵੇਖਣ ਦਾ। ਤੇ ਚਲੋ ਅਸੀਂ ਬੁੱਢੇ ਬਾਰੇ ਆਪਣਾ ਬਚਪਨ ਜਵਾਨੀ ਸਾਰੀ ਉੱਥੇ ਛੱਡ ਕੇ ਉਹਨੂੰ ਯਾਦ ਕਰਦੇ ਰਹਿੰਦੇ ਹਾਂ, ਇੱਥੇ ਪਹੁੰਚ ਗਏ ਹਾਂ ਤੇ ਚਲੋ ਅਸੀਂ ਤਾਂ ਨਜ਼ਾਰੇ ਲੈਣ ਹੀ ਡੇ ਹਾਂ। ਇੱਕ ਚੀਜ਼ ਨਾ ਮੈਂ ਤੁਹਾਨੂੰ ਵਿਖਾਣੀ ਜੇ ਇੱਥੇ, ਆਹ ਜਿਹੜੇ ਦਰਖਤ ਆ ਨਾ, ਇਹ ਦਰਖਤ ਜਿਹੜੇ ਤਿੰਨ ਸੌ ਸਾਲ ਤੋਂ ਲੈ ਕੇ ਪੰਜ ਸੌ ਸਾਲ ਤੱਕ ਇਹਨਾਂ ਦੀ ਉਮਰ ਹੁੰਦੀ ਆ। ਆਹ ਪੁਰਾਣੇ ਦਰਖਤ ਦੱਸੀਦੇ ਆ ਤੇ ਇਹਨਾਂ ਨੇ ਇਹ ਦਰਖਤ ਬਚਾ ਲਏ ਤੇ ਲੇਕ ਨੂੰ ਦੋਵੇਂ ਪਾਸੇ ਐਂ ਕਰ ਦਿੱਤਾ ਤੇ ਵਿੱਚੋਂ ਰਸਤਾ ਇਹਨਾਂ ਨੂੰ ਦੇ ਦਿੱਤਾ। ਤੇ ਚਲੋ ਆਪਾਂ ਹੁਣ ਆਹ ਜਿਮ ਵੀ ਵੇਖਦੇ ਹਾਂ ਜਿਹੜਾ ਕਲੋਨੀ ਦਾ ਹੈਗਾ।
ਜਿਹੜਾ ਹੈਲਥ ਕਲੱਬ ਆ ਨਾ, ਉਹਨੂੰ ਵੀ ਜਦੋਂ ਆਪਾਂ ਅਸੈਸ ਕਰਨਾ ਤਾਂ ਆਹ ਸਾਨੂੰ ਉਹਨਾਂ ਨੇ ਰਿੰਗ ਇੱਕ ਦਿੱਤੀ ਆ, ਇਹਨੂੰ ਆਪਾਂ ਇੱਥੇ ਲਾਵਾਂਗੇ। ਆਹ ਆਵਾਜ਼ ਆ ਗਈ ਤੇ ਬੂਹਾ ਖੁੱਲ੍ਹ ਗਿਆ। ਅੰਦਰ ਜਦੋਂ ਜਾਂਦੇ ਹਾਂ ਨਾ ਤੇ ਆਹ ਹੈਲਥ ਕਲੱਬ ਜੇ, ਤੇ ਇਹਦੇ ਵਿੱਚ ਲਾਈਟ ਵੀ ਹੁਣ ਆਪੇ ਜਗ ਗਈ ਆ। ਤੇ ਤੁਸੀਂ ਆਹ ਦੇਖੋਗੇ ਮਸ਼ੀਨਾਂ ਹੈਗੀਆਂ, ਜਿੰਨੀ ਕੁ ਜ਼ਰੂਰਤ ਆ ਨਾ ਇੱਥੇ ਕੰਮ ਹੋ ਸਕਦਾ। ਲੱਤਾਂ ਲਈ ਵੀ ਹੈਗੀ ਆ, ਦੂਜੀ ਵੀ ਆ, ਆਹ ਤੁਹਾਡੀ ਸਾਈਕਲਿੰਗ ਵੀ ਕਰ ਸਕਦੇ ਹੋ, ਆਹ ਦੂਜੀ ਟ੍ਰੈਡਮਿਲ ਹੀ ਇੱਕ ਹਿਸਾਬ ਦੀ, ਤੇ ਲਗਭਗ ਸਰ ਜਾਂਦਾ ਇੱਥੇ। ਤੇ ਇੱਥੋਂ ਜਦੋਂ ਆਪਾਂ ਫਿਰ ਬਾਹਰ ਨਿਕਲਦੇ ਹਾਂ ਨਾ, ਤੇ ਨਾਲ ਹੀ ਫਿਰ ਇਹਦਾ ਅਸਸ ਜਿਹੜਾ ਉਹ ਸਾਹਮਣੇ ਇਹ ਹੈਗਾ ਸਵਿਮਿੰਗ ਪੂਲ ਨੂੰ ਅੱਗੇ ਚੱਲ ਕੇ।
ਆਹ ਮੇਰੇ ਮਗਰ ਨਾ ਸਵਿਮਿੰਗ ਪੂਲ ਆ ਤੇ ਇਸ ਵੇਲੇ ਹੁਣ ਅੱਗੇ ਠੰਡ ਸ਼ੁਰੂ ਹੋ ਗਈ ਥੋੜ੍ਹੀ ਥੋੜ੍ਹੀ ਤੇ ਬੰਦ ਆ ਗਰਮ ਪਾਣੀ ਵਾਲਾ। ਤੇ ਮਗਰ ਉਹੀ ਝੀਲ ਜਿਹੜੀ ਮੈਂ ਤੁਹਾਨੂੰ ਪਹਿਲਾਂ ਹੀ ਵਿਖਾਈ ਆ। ਤੇ
ਬਹੁਤ ਹੀ ਨਾ ਸ਼ਾਂਤਮਈ ਤੇ ਬਹੁਤ ਖੂਬਸੂਰਤ ਜਿਹੜੀ ਹੈ ਕਲੋਨੀ ਹੈ ਵੈਸੇ। ਤੇ ਪਿੰਡ ਦਾ ਪਿੰਡ, ਸ਼ਹਿਰ ਦਾ ਸ਼ਹਿਰ। ਤੇ ਟੋਟਲ ਇੱਥੇ ਜਿਹੜੇ ਘਰ ਆ ਨਾ ਇੱਥੋਂ ਦੇ, ਕੋਈ ਲਗਭਗ ਦੋ ਸੌ ਵੀਹ ਕੁ ਘਰ ਜੇ, ਤੇ ਸੁੱਖ ਨਾਲ ਇੰਨੀ ਕੁ ਜਗ੍ਹਾ ਹੋਣੀ ਆ ਦੋ ਸੌ ਵੀਹ ਏਕੜ ਦੇ ਲਾਗੇ ਛਾਗੇ, ਜ਼ਿਆਦਾ ਹੀ ਹੋ ਸਕਦੀ ਆ, ਘੱਟ ਨਹੀਂ। ਹਾਂਜੀ, ਤੇ ਚਾਰ ਲੱਖ ਤੋਂ ਲੈ ਕੇ ਛੇ ਲੱਖ ਡਾਲਰ ਤੱਕ ਲਗਭਗ ਜਿਹੜਾ ਵਾ, ਤਿੰਨ ਲੱਖ ਤਿੰਨ ਕਰੋੜ ਵੀਹ ਲੱਖ ਤੋਂ ਲੈ ਕੇ ਸਾਢੇ ਪੌਣੇ ਕੁ ਪੰਜ ਕਰੋੜ ਤੱਕ ਜਿਹੜਾ ਨਾ ਇਹਦਾ ਰੇਟ ਆ। ਬਾਕੀ ਇਹ ਸਾਰਾ ਕੁਝ ਇਹ ਸਾਰੀ ਉਮਰ ਹੀ ਇਹਨਾਂ ਨੇ ਲਾਹਣੇ ਹੁੰਦੇ, ਕਰਜ਼ਿਆਂ ਤੇ ਹੀ ਹੁੰਦਾ, ਇਹ ਕਿਹੜਾ ਇੱਕ ਵਾਰੀ ਦੇਣਾ ਹੁੰਦਾ। ਤੇ ਜਿਹੜੇ ਜਿਹੜੇ ਬੰਦੇ ਜਿਨ੍ਹਾਂ ਦੀ ਬਣ ਜਾਂਦੀ ਆ ਕ੍ਰੈਡਿਟ ਲਿਮਟ ਇੰਨੀ ਕੁ, ਉਹ ਲੈਂਦੇ ਆ, ਰਹਿੰਦੇ ਆ।
ਆਪਾਂ ਨਾ ਹੁਣ ਚੱਲ ਰਹੇ ਆਂ ਵੀ ਕਲੋਨੀ ਦਾ ਜਿਹੜਾ ਫਸਟ ਸਰਕਲ ਆ ਨਾ, ਕਿਉਂਕਿ ਇਹਨਾਂ ਨੇ ਕਲੋਨੀ ਸਾਰੀ ਸਰਕਲਾਂ 'ਚ ਬਣਾਈ ਹੁੰਦੀ ਆ, ਜਿਹੜਾ ਬਿਲਕੁਲ ਕਲੱਬ ਹਾਊਸ ਦੇ ਬਿਲਕੁਲ ਨਾਲ ਆ, ਜਿਹੜਾ ਸਾਹਮਣੇ ਆਪਾਂ ਨੂੰ ਹੁਣ ਆਹ ਦਿਸਣ ਡਿਆ ਨਾ, ਇਹ ਰੈਸਟ ਏਰੀਆ, ਇਹਦੇ ਮਗਰਲੇ ਸਾਈਡ ਤੇ ਇਹਨਾਂ ਨੇ ਨਾ ਇਹ ਝੀਲ ਬਣਾਈ ਆ, ਬਰਸਾਤੀ ਪਾਣੀ ਤੇ ਜੋ ਬਰਫ਼ ਜਿਹੜੀ ਸਨੋ ਵਗੈਰਾ ਪੈਂਦੀ ਆ ਨਾ, ਉਹਨੂੰ ਸਾਂਭਣ ਲਈ। ਤੇ ਨਾਲ ਇਹ ਜਗ੍ਹਾ ਜਿਹੜੀ ਆ ਨਾ, ਮਗਰਲੇ ਪਾਸੇ ਜਿੰਨਾ ਵੀ ਰਿਹਾਇਸ਼ੀ ਬਣੀ ਆ ਕਲੋਨੀ, ਉਹ ਉਹਦੀ ਬੈਕ ਯਾਰਡ ਜਿਹੜੀ ਨਾ ਇਹਨੂੰ ਲੱਗਦੀ ਆ। ਆਪਾਂ ਚੱਲਦੇ ਉਹਨਾਂ ਦਾ ਸਰਕਲ ਪੂਰੇ ਦਾ ਪੂਰਾ ਲਾਉਂਦੇ ਬਾਹਰ ਦੀ। ਇਸ ਸਰਕਲ ਦਾ ਨਾਂ ਨਾ ਓਕਮੌਂਟ ਸਰਕਲ ਆ। ਅਸਲ 'ਚ ਓਕ ਦੇ ਦਰਖਤ, ਲਤੂਨ ਕਹਿੰਦੇ ਇਹਨੂੰ, ਉਹ ਕਾਫੀ ਹੁੰਦੇ ਇਹਦੇ ਆਸੇ-ਪਾਸੇ। ਸਾਰਾ ਜੰਗਲ ਜਿਹੜਾ ਲੱਗਾ ਨਾ, ਉਹ ਲਤੂਨ ਦੇ ਜਿਹੜੇ ਆ ਨਾ ਉਹ ਦਰਖਤ ਆ, ਤੇ ਜਿਨ੍ਹਾਂ ਦੀ ਤਿੰਨ ਸੌ ਤੋਂ ਲੈ ਕੇ ਤੇ ਪੰਜ ਸੌ ਸਾਲ ਤੱਕ ਉਮਰ ਹੁੰਦੀ ਆ। ਘਰ ਜਿਹੜੇ ਨਾ ਅੰਦਰਲੇ ਪਾਸੇ ਜਿੰਨੇ ਆ ਨਾ, ਇਹ ਲਗਭਗ ਛੱਤੀ ਘਰ ਹੈਗੇ ਆ। ਇਹ ਇੰਡੀਪੈਂਡੈਂਟ ਹਾਊਸ ਆ ਤੇ ਨਾਲ ਕੁਛ ਟਾਊਨ ਹਾਊਸ ਵੀ ਅੱਗੇ ਜਾ ਕੇ ਜਿਹੜੇ ਆ ਨਾ ਉਹ ਪਏ ਹੋਏ ਆ। ਤੇ ਬਾਹਰਲੇ ਸਰਕਲ ਤੇ ਜਿਹੜੇ ਆ ਨਾ ਉਹ ਛੱਤੀ ਜਿਹੜੇ ਆ ਨਾ ਉਹ ਘਰ ਆ, ਇੰਡੀਪੈਂਡੈਂਟ ਘਰ ਜਿਹੜੇ ਜਿਨ੍ਹਾਂ ਦੀ ਬੈਕ ਯਾਰਡ ਜਿਹੜੀ ਆ ਉਹ ਜੰਗਲ ਵੱਲ ਲੱਗਦੀ ਆ। ਤੇ ਬਹੁਤ ਹੀ ਮਤਲਬ ਨਾ ਸ਼ਾਂਤਮਈ ਤੇ ਸੁੰਦਰ ਐ ਜਿਹੜੀ ਆ ਨਾ ਪੂਰੀ ਨੇਚਰ ਨਾਲ ਭਰੀ ਹੋਈ ਜਿਹੜੀ ਨਾ ਆਹ ਸਰਕਲ ਆ। ਪੂਰਾ ਸਰਕਲ ਜਿਹੜਾ ਨਾ ਉਹ ਲਗਭਗ ਇੱਕ ਕਿਲੋਮੀਟਰ ਦਾ ਜਿਹੜਾ ਇਹ ਵਾਇਆ ਜੇ, ਜਿਹੜਾ ਮੈਂ ਹੁਣ ਸਾਈਕਲ ਤੇ ਜਿਹੜਾ ਨਾ ਉਹ ਕੱਟਣ ਡਿਆ। ਪੂਰੇ ਦਾ ਪੂਰਾ ਜਦੋਂ ਮੈਂ ਸਰਕਲ ਲਾ ਕੇ ਜਦੋਂ ਖਤਮ ਕਰੂੰ ਤੇ ਇਹ ਕਰੀਬ ਇੱਕ ਕਿਲੋਮੀਟਰ ਦੇ ਲਾਗੇ ਛਾਗੇ ਜਿਹੜਾ ਨਾ ਇਹਦਾ ਵਾਇਆ ਜੇ, ਹਿਸਾਬ ਲਾ ਲਓ। ਤੇ ਇਸ ਤੋਂ ਬਾਅਦ ਆਪਾਂ ਹੁਣ ਨਾ ਜਿਹੜੀ ਇਹਦੀ ਅਗਲੀ ਸਾਈਡ ਹੈਗੀ ਆ ਨਾ, ਉਹ ਆਪਾਂ ਜਿਹੜੇ ਬਜ਼ੁਰਗ ਆ ਉਹਨਾਂ ਦਾ ਜਿਹੜੀ ਜਗ੍ਹਾ ਨਾ ਉਹ ਦੇਖਣੀ ਆ, ਤੇ ਉਹਨਾਂ ਦੇ ਜਿਹੜੇ ਫਲੈਟ ਬਣਾਏ ਇੰਡੀਪੈਂਡੈਂਟ ਉਹ ਤੁਹਾਨੂੰ ਵਿਖਾਣੇ ਆ। ਐਬੀ ਪਾਰਕ ਮੇਨ ਰੋਡ ਤੋਂ ਆਹ ਰਸਤਾ ਜਿਹੜਾ ਮੁੜਦਾ ਨਾ, ਇਹ ਐਬੀ ਪਾਰਕ ਨੂੰ ਜਾਂਦਾ ਵਾ, ਜਿਹੜਾ ਸੀਨੀਅਰ ਸਿਟੀਜ਼ਨਾਂ ਦੀ ਜਿਹੜੀ ਆ ਨਾ ਕਲੋਨੀ ਆ। ਸੜਕ ਤੋਂ ਪਾਰ ਆ ਗੋਲਫ ਕਲੱਬ ਆ, ਜਿਹੜਾ ਇਹਨਾਂ ਦੇ ਲਈ ਖਾਸ ਕਰਕੇ ਬਣਾਇਆ ਗਿਆ ਵਾ। ਤੇ ਆਹ ਉਹ ਕਲੋਨੀ ਆ ਜਿਹ 'ਚ ਜਿਹੜੇ ਨਾ ਫਲੈਟ ਇਹਨਾਂ ਨੇ ਰੱਖੇ ਹੋਏ ਆ, ਤੇ ਇਹ 'ਚ ਸਾਰੇ ਸੀਨੀਅਰ ਸਿਟੀਜ਼ਨ ਰਹਿੰਦੇ ਆ ਤੇ ਉਹਨਾਂ ਲਈ ਹਰ ਤਰ੍ਹਾਂ ਦੀ ਸਹੂਲਤ ਮੈਡੀਕਲ ਸਹੂਲਤ, ਫਾਇਰ ਬ੍ਰਿਗੇਡ ਦੀ, ਪੁਲਿਸ ਸਹੂਲਤ, ਇੱਕ ਅਲਾਰਮ ਤੇ ਜਿਹੜਾ ਇਹਨਾਂ ਦੇ ਕੋਲ ਹੁੰਦਾ। ਤੇ ਲਾਗੇ ਹੀ ਨਾ ਇਹਨਾਂ ਨੇ ਜਗ੍ਹਾ ਅਵੇਲੇਬਲ ਕੀਤੀ ਹੁੰਦੀ ਆ ਇਹਨਾਂ ਲਈ ਵੀ ਆਪਣੀ ਕੋਈ ਖੇਤੀਬਾੜੀ ਕਰ ਲੈਣ, ਐਗਰੀਕਲਚਰ, ਕੋਈ ਨਿੱਕੀ ਮੋਟੀਆਂ ਸਬਜ਼ੀਆਂ ਲਾ ਲੈਣ, ਫੁੱਲ ਬੂਟੇ ਲਾ ਕੇ ਨਾ ਤੇ ਆਪਣਾ ਰੁਝੇਵਾਂ ਜਿਹੜਾ ਉਹ ਬਣਾਈ ਰੱਖਣ। ਤੇ ਜਿਵੇਂ ਮੈਂ ਦੱਸਿਆ, ਸਾਹਮਣੇ ਗੋਲਫ ਕਲੱਬ ਵੀ ਇਹਨਾਂ ਲਈ ਇਹਨਾਂ ਨੇ ਬਣਾਈ ਹੁੰਦੀ ਆ। ਤੇ ਆ ਆਪਾਂ ਨਾ ਹੁਣ ਚੱਲਦੇ ਆ ਜਿਹੜਾ ਕਲੋਨੀ ਨੂੰ ਤੀਸਰਾ ਰਸਤਾ ਲੱਗਦਾ ਨਾ, ਟ੍ਰੇਲ ਸਾਈਡ ਤੇ, ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉਧਰ, ਤੇ ਉਧਰ ਦੇ ਸਾਰਾ ਸਰਕਲ ਵੀ ਮੈਂ ਤੁਹਾਨੂੰ ਨਾ ਦਿਖਾਨਾ ਜੀ। ਕਲੋਨੀ ਨੂੰ ਨਾ ਤੀਜਾ ਜਿਹੜਾ ਰਸਤਾ ਜਾਂਦਾ ਉਹ ਟ੍ਰੇਲ ਸਾਈਡ ਆ, ਤੇ ਇਹਦੇ ਨਾਲ ਹੀ ਨਾ ਮਤਲਬ ਨੋਰਮਲੀ ਮੇਨ ਸੜਕ ਦੇ ਲਾਗੇ ਹੀ ਜਿਹੜਾ ਇਹਨਾਂ ਨੇ ਪ੍ਰੀ ਸਕੂਲ ਜਿਹਨੂੰ ਡੇ ਕੇਅਰ ਕਹਿੰਦੇ ਆ ਨਾ, ਉਹ ਵੀ ਬਣਾਇਆ ਹੁੰਦਾ। ਤੇ ਆਹ ਡੇ ਕੇਅਰ ਇਸ ਸਾਈਡ ਤੇ ਵੀ ਬਣਿਆ, ਜਿਸ ਤਰ੍ਹਾਂ mill river ਦੇ ਲਾਗੇ ਬਣਿਆ ਹੈ ਨਾ, ਉਸੇ ਤਰ੍ਹਾਂ। ਤੇ ਬਹੁਤ ਸ਼ਾਨਦਾਰ ਇਮਾਰਤ ਆ। ਤੇ ਮਤਲਬ ਇੱਥੇ ਜੇ ਤੁਸੀਂ ਕਿਤੇ ਕੰਮ ਤੇ ਜਾਂਦੇ ਹੋ ਤੇ ਜਾਣ ਲੱਗਿਆ ਆਪਣਾ ਬੱਚਾ ਜਿਹੜਾ ਇੱਥੇ ਛੱਡ ਕੇ ਜਾ ਸਕਦੇ ਆ। ਤੇ ਖੱਬੇ ਹੱਥ ਜਿਹੜੀ ਆ ਦੇਖਣ ਦੇ ਨਾ ਸਾਰੀਆਂ ਇਮਾਰਤਾਂ, ਇਹ ਟ੍ਰੇਲ ਸਾਈਡ ਦੀਆਂ ਵਾ। ਤੇ ਟ੍ਰੇਲ ਸਾਈਡ ਤੇ ਜਿਹੜੇ ਘਰ ਆ ਨਾ, ਲਗਭਗ ਸਾਰੇ ਹੀ ਡਬਲ ਗਰਾਜ ਆ ਜਾਂ ਕਿਤੇ ਤਿੰਨ ਗਰਾਜ ਵਾਲੇ ਵੀ ਆ, ਤੇ ਚਾਰ ਬੈੱਡਰੂਮ ਤੇ ਲਗਭਗ ਤਿੰਨ ਬਾਥਰੂਮ ਵਾਲੇ ਸਾਰੇ ਹੀ ਜਿਹੜੇ ਵੱਡੇ ਘਰ ਆ। ਗਰਾਜਾਂ 'ਚ ਵੀ ਦੋ ਗੱਡੀਆਂ ਅੰਦਰ ਤੇ ਚਾਰ ਗੱਡੀਆਂ ਗਰਾਜ ਦੇ ਸਾਹਮਣੇ ਤੇ ਤਿੰਨ ਚਾਰ ਗੱਡੀਆਂ ਸੜਕ ਤੇ ਨਾਲ ਲੱਗ ਸਕਦੀਆਂ। ਅੱਠ ਦਸ ਗੱਡੀਆਂ ਦੀ ਜਿਹੜੀ ਆ ਉਹ ਇਹਨਾਂ ਦੀ ਸਪੇਸ ਹੁੰਦੀ ਆ, ਜਿਹੜੀਆਂ ਗੱਡੀਆਂ ਇਹਦੇ ਨਾਲ ਘਰਾਂ ਦੇ ਅੱਗੇ ਲੱਗ ਜਾਣ। ਤੇ ਕੁੱਲ ਜਿਹੜੇ ਨਾ ਟ੍ਰੇਲ ਸਾਈਡ ਤੇ ਘਰ ਜਿਹੜੇ ਆ ਉਹ ਸਤਾਨਵੇਂ ਘਰ ਆ ਜਿਹੜੇ ਟ੍ਰੇਲ ਸਾਈਡ ਤੇ ਆ। ਅਸਲ 'ਚ ਕਲੋਨੀ ਨੂੰ ਜਿਹੜਾ ਨਾ ਇਹ ਇਹਨਾਂ ਨੇ ਪੰਜ ਹਿੱਸਿਆਂ 'ਚ ਵੰਡਿਆ ਵਾ। ਦੋ ਸਰਕਲ ਆ, ਇੱਕ ਸਨਫਲਾਵਰ ਸਰਕਲ ਜਿਹਦੇ 'ਚ ਅਸੀਂ ਰਹਿੰਦੇ ਹਾਂ, ਤੇ ਇੱਕ ਓਕਮਾਉਂਟ ਸਰਕਲ ਆ, ਤੇ ਇੱਕ ਟ੍ਰੇਲ ਸਾਈਡ ਤੇ ਇੱਕ ਜਿਹੜਾ ਤੁਹਾਡਾ ਆ ਜਾਂਦਾ mill river ਵਾਲੀ ਜਗ੍ਹਾ, ਤੇ ਇੱਕ Abbey park ਆ ਜਿਹੜੀ ਸੀਨੀਅਰ ਸਿਟੀਜ਼ਨਾਂ ਲਈ ਇਹਨਾਂ ਨੇ ਉਹ ਫਲੈਟ ਬਣਾਏ ਆ। ਹਾਂਜੀ, ਕੁੱਲ ਮਿਲਾ ਕੇ ਜੇ ਲਗਭਗ ਜੇ ਘਰ ਜੇ ਵੇਖੋਗੇ ਇੰਡੀਪੈਂਡੈਂਟ ਤੇ ਉਹ ਲਗਭਗ ਸਵਾ ਕੁ ਦੋ ਸੌ ਢਾਈ ਸੌ ਦੇ ਲਾਗੇ ਹੋਊਗਾ। ਫਲੈਟ ਫਲੂਟ ਜਿਹੜੇ ਆ ਉਹ ਪਾ ਕੇ ਪੌਣੇ ਤਿੰਨ ਸੌ ਤਿੰਨ ਸੌ ਦੇ ਲਾਗੇ ਛਾਗੇ ਸਾਰੀ ਜਿਹੜਾ ਇਹਦਾ ਏਰੀਆ। ਆਹ ਜਿਹੜਾ ਰਸਤਾ ਨਾ ਇਹ ਸਾਡੇ ਸਨਫਲਾਵਰ ਜਿਹੜਾ ਸਰਕਲ ਆ ਨਾ ਉਹਨੂੰ ਜਾ ਰਿਹਾ ਵਾ, ਤੇ ਬਹੁਤ ਸ਼ਾਨਦਾਰ ਵਿਊ ਆ। ਖੱਬੇ ਹੱਥ ਜਿਹੜਾ ਵੇਖਣ ਦੇ ਹੋ ਨਾ ਤੁਸੀਂ, ਇਹ ਸਾਰਾ ਜੰਗਲ ਆ ਪਰਲੇ ਪਾਸੇ ਆ ਜਿਹੜੇ ਪਾਰਕ ਜੇ ਤੋਂ। ਤੇ ਜਿਹੜਾ ਜਦੋਂ ਆਪਾਂ ਬਿਲਕੁਲ ਆਹ ਡਬਲ ਸੜਕ ਆ, ਅੱਗੇ ਜਾ ਕੇ ਸਿੰਗਲ ਸੜਕ ਹੋ ਜਾਂਦੀ ਆ। ਜਦੋਂ ਸਿੰਗਲ ਸੜਕ ਤੇ ਆ ਜਾਂਦੇ ਆ ਨਾ ਤੇ ਉਸ ਟਾਈਮ ਨਾਲ ਹੀ ਸਰਕਲ ਜਿਹੜਾ ਵਾ ਉਹ ਪੂਰਾ ਘੁੰਮਣ ਲੱਗ ਪੈਂਦਾ। ਤੇ ਆਹ ਜਿਹੜੀ ਆ ਮੈਂ ਖੱਬੇ ਹੱਥ ਜਿਹੜੀ ਆ ਉਹ ਵੀ ਮੈਂ ਵਿਖਾ ਰਿਹਾ ਤੁਹਾਨੂੰ, ਉਹੀ ਜਿਹੜੀ ਆ ਝੀਲ ਆ ਜਿਹੜੀ ਆਪਾਂ ਪਹਿਲਾਂ ਵੀ ਤੁਹਾਨੂੰ ਮੈਂ ਵਿਖਾ ਚੁੱਕਾ। ਤੇ ਸੱਜੇ ਹੱਥ ਜਦੋਂ ਉੱਧਰੋਂ ਆਵਾਂਗੇ ਤੇ ਝੀਲ ਮਿਲਦੀ ਆ, ਤੇ ਖੱਬੇ ਹੱਥ ਜਿਹੜਾ ਵਾ ਉਹ ਫਿਰ ਆਪਾਂ ਨੂੰ ਉਹ ਜੰਗਲ ਜਿਹੜਾ ਹੁੰਦਾ। ਤੇ ਸਾਡੀ ਕਲੋਨੀ ਦਾ ਨਾ ਆ ਇੱਥੋਂ ਜਿਸ ਤਰ੍ਹਾਂ ਜਾਂਦੇ ਹਾਂ ਆਪਾਂ, ਜਿਹੜਾ ਐਕਚੁਅਲੀ ਇਹ ਕਮਿਊਨਿਟੀ ਕਹਿੰਦੇ ਆ, ਆਪਾਂ ਕਲੋਨੀ ਕਹਿੰਦੇ ਆ ਨਾ, ਤੇ ਕਮਿਊਨਿਟੀ ਦੇ ਵਿੱਚ ਅੱਗੇ ਫਿਰ ਇਹਨਾਂ ਨੇ ਸਰਕਲ ਬਣਾਏ ਹੁੰਦੇ ਵੱਖਰੇ ਵੱਖਰੇ। ਆਹ ਸਾਡਾ ਜਿਹੜਾ ਸਰਕਲ ਆ ਸਨਫਲਾਵਰ ਸਰਕਲ ਆ, ਆਹ ਪਹਿਲਾ ਘਰ ਇੱਥੋਂ ਸ਼ੁਰੂ ਹੁੰਦਾ ਤੇ ਕੁੱਲ ਘਰ ਸਾਰੇ ਇੱਥੇ ਅੜਤਾਲੀ ਆ। ਆਊਟਰ ਜਿਹੜਾ ਸਰਕਲ ਆ ਉੱਥੇ ਇਹਨਾਂ ਨੇ ਇਕੱਤੀ ਆ ਘਰ, ਜਿਹ 'ਚ ਸਾਡਾ ਵੀ ਪੈਂਦਾ ਬਾਹਰਲਾ ਹਿੱਸਾ ਜਿਹੜਾ ਸਰਕਲ ਦਾ। ਆਹ ਅੰਦਰਲਾ ਹਿੱਸਾ ਮੈਂ ਵਿਖਾ ਰਿਹਾ, ਅੰਦਰਲੇ ਹਿੱਸੇ ਤੇ ਸਤਾਰਾਂ ਘਰ ਆ। ਇਹਦੀ ਜਿਹੜੀ ਬੈਕ ਯਾਰਡ ਆ ਨਾ ਸਾਰੀ ਖੁੱਲ੍ਹੀ ਡੁੱਲੀ ਹੁੰਦੀ ਹੈ, ਤੇ ਦੋਵਾਂ ਦੀਆਂ ਉਹ ਦੋਵਾਂ ਦੀ ਜਿਹੜੀ ਰਲਾ ਕੇ ਨਾ ਤੇ ਉਹ ਪੂਰਾ ਪ੍ਰਾਈਵੇਟ ਇੱਕ ਪਾਰਕ ਬਣ ਜਾਂਦਾ ਬੜਾ ਸ਼ਾਨਦਾਰ। ਤੇ ਆਮ ਇਹਨਾਂ ਲੋਕਾਂ ਨੇ ਨਾ ਮਗਰਲੇ ਪਾਸੇ ਆਪਣੇ ਡੈਕ ਡੁੱਕ ਬਣਾ ਕੇ ਤੇ ਬੱਚਿਆਂ ਦੇ ਖੇਡਣ ਲਈ ਬਹੁਤ ਵਧੀਆ ਜਿਹੜੇ ਝੂਲੇ ਝਾਲੇ ਲਾਏ ਹੁੰਦੇ ਆ। ਤੇ ਉਹ ਪ੍ਰਾਈਵੇਟ ਪਾਰਕ ਆ, ਉੱਥੇ ਕੋਈ ਵੀ ਨਹੀਂ ਜਾ ਸਕਦਾ, ਉਹ ਉਹਨਾਂ ਦੇ ਆਪਣੇ ਬੱਚੇ ਤੇ ਉਹ ਉਹਨਾਂ ਦੇ ਆਪਣੇ ਪਰਿਵਾਰ ਖੇਡਦੇ ਆ। ਆਹ ਜਿਹੜਾ ਹੁਣ ਆਹ ਬਾਹਰਲਾ ਸਰਕਲ ਆ ਜਿਹੜਾ ਤੁਸੀਂ ਦੇਖਣ ਡੇ ਹੋ, ਇਹਦੇ ਤੇ ਇਕੱਤੀ ਜਿਹੜੇ ਆ ਨਾ ਟੋਟਲ ਘਰ ਹੈਗੇ ਆ। ਤੇ ਇਹ ਸਾਰੇ ਘਰ ਜਿਹੜੇ ਆ ਉਹ ਡਬਲ ਗਰਾਜ ਜਾਂ ਤਿੰਨ ਗਰਾਜ ਵਾਲੇ ਆ, ਤੇ ਘਰ ਸਾਰੇ ਵੱਡੇ ਇੰਡੀਪੈਂਡੈਂਟ ਘਰ ਆ। ਤੇ ਇਹਨਾਂ 'ਚ ਚਾਰ ਬੈੱਡਰੂਮ ਆ ਸਾਰਿਆਂ 'ਚ ਹੀ ਲਗਭਗ, ਤੇ ਤਿੰਨ ਬਾਥਰੂਮ, ਤੇ ਬਾਕੀ ਜਿਹੜੀ ਨਾ ਅੱਠ ਦਸ ਗੱਡੀਆਂ ਜਿਹੜੀਆਂ ਇਹਦੇ ਅੱਗੇ ਆਪਾਂ ਖਲੋ ਸਕਦੀਆਂ, ਦੋ ਗਰਾਜ ਦੇ ਅੰਦਰ, ਚਾਰ ਕੁ ਇਹਦੇ ਅੱਗੇ ਤੇ ਤਿੰਨ ਕੁ ਉੱਧਰ। ਹਾਂਜੀ, ਤੇ ਬਹੁਤ ਮਤਲਬ ਵਧੀਆ ਤੇ ਸ਼ਾਨਦਾਰ ਕਲੋਨੀ ਆ। ਤੇ ਇਹਦੇ ਨਾਲ ਹੀ ਆਪਾਂ ਨਾ ਮੈਂ ਤੁਹਾਨੂੰ ਹੁਣ ਆਹ ਜਿਸ ਤਰ੍ਹਾਂ ਆਹ ਬਾਹਰਲਾ ਸਰਕਲ ਆ ਨਾ, ਇਹਦੇ ਇੱਕ ਸਾਈਡ ਤੇ ਹੀ ਇੱਕ ਟ੍ਰੇਲ ਬਣੀ ਆ, ਉਹ ਵੀ ਮੈਂ ਤੁਹਾਨੂੰ ਵਿਖਾਉਂਦਾ ਹਾਂ। ਸਾਡੇ ਘਰ ਤੋਂ ਦੋ ਘਰ ਛੱਡ ਕੇ ਨਾ ਆਹ ਸੱਜੇ ਹੱਥ ਨਾ ਜਿਹੜਾ ਆਹ ਓਕ ਦਾ ਦਰਖਤ ਆ ਨਾ, ਜਿਹੜਾ ਲਗਭਗ ਦੋ ਸੌ ਸਾਲ ਪੁਰਾਣਾ ਹੋਣਾ ਜੀ, ਇਹਦੇ ਲਾਗੋਂ ਨਾ ਸਾਈਕਲਿੰਗ ਟ੍ਰੇਲ ਜਾਂਦੀ ਆ। ਤੇ ਆਹ ਜਿਹੜਾ ਇੱਕ ਰਸਤਾ ਤੇ ਜਾਂਦਾ ਇਹ ਸਕੂਲ ਵਾਲੀ ਸਾਈਡ ਤੇ ਚਲੇ ਗਿਆ, ਆਹ ਦੂਜਾ ਰਸਤਾ ਜਿਹੜਾ ਨਾ ਹੀਰੋਇਨ ਵਾਲੀ ਟ੍ਰੇਲ ਆ, ਇਹਨੇ ਬੜਾ ਲੰਮਾ ਚੱਲਣਾ, ਅੱਗੇ ਏਅਰਲਾਈਨ ਟ੍ਰੇਲ ਆ ਜਾਂਦੀ। ਇਸੇ ਤਰ੍ਹਾਂ ਟ੍ਰੇਲਾਂ ਦੇ ਨਾਂ ਬਦਲਦੇ ਜਾਂਦੇ ਆ। ਤੇ ਬਾਕੀ ਇਹਨੇ ਬਹੁਤ ਲੰਮਾ ਸਫ਼ਰ ਇੱਥੇ ਆਪਾਂ ਕਰ ਸਕਦੇ ਹਾਂ। ਮੈਂ ਸਾਈਕਲਿਸਟ ਹਾਂ ਤੇ ਮੈਂ ਬਹੁਤ ਵਾਰ ਮਤਲਬ ਕਾਫੀ ਦੂਰ ਤੱਕ ਗਿਆ, ਪਰ ਫਿਰ ਵੀ ਮੈਂ ਮਤਲਬ ਇਹਨੂੰ ਕਹਿੰਦੇ ਵੀ ਪੂਰੀ ਦਿਹਾੜੀ ਵੀ ਲੱਗ ਜਾਏ ਤੇ ਮਤਲਬ ਖਤਮ ਨਹੀਂ ਹੋ ਸਕਦੀ। ਕਈ ਸਟੇਟਾਂ 'ਚ ਕਹਿੰਦੇ ਘੁੰਮ ਜਾਂਦੀ ਆ। ਤੇ।
ਬਾਕੀ ਇਸ ਟ੍ਰੇਲ ਦੇ ਉੱਤੇ ਇਹਨੇ ਕਈ ਲੇਕਾਂ ਨੂੰ ਮਤਲਬ ਇੱਕ ਦੂਜੇ ਦੇ ਨਾਲ ਮਿਲਾਉਣਾ ਵਾ, ਤੇ ਨੇਚਰ ਦਾ ਆਨੰਦ ਮਾਣਨਾ ਹੋਵੇ ਨਾ ਤੇ ਇੱਥੇ ਇੱਕ ਰਾਈਡ ਲਾ ਲਓ, ਬਹੁਤ ਨਜ਼ਾਰਾ ਜੇ, ਕਈ ਕੁਛ ਇੱਥੇ ਵੇਖਣ ਨੂੰ ਮਿਲ ਜਾਂਦਾ ਵਾ। ਇਸੇ ਟ੍ਰੇਲ ਦੇ ਉੱਤੇ ਹੀ ਇਹਨੇ ਮਤਲਬ ਬਹੁਤ ਸੀਨ ਜਿਹੜੇ ਆ ਨਾ ਇੰਨੇ ਨੇ ਵਧੀਆ ਕਿ ਕਹਿਣ ਦੀ ਗੱਲ ਨਹੀਂ। ਇੱਥੇ ਆਪਾਂ ਜਾਂ ਤੇ ਵਾਕਿੰਗ ਕਰ ਸਕਦੇ ਹਾਂ ਜਾਂ ਸਾਈਕਲਿੰਗ ਜਾਂ ਕੋਈ ਨਾ ਕੋਈ ਸਕੇਟਿੰਗ ਵਾਲਾ ਜਿਹੜਾ ਵਾ ਉਹ ਬੱਚਾ ਕਿਤੇ ਨਾ ਕਿਤੇ ਮਿਲਦਾ। ਕੋਈ ਇੱਥੇ ਗੱਡੀ ਨਹੀਂ ਆਣੀ, ਕੋਈ ਥਰੀ ਵੀਲਰ ਨਹੀਂ, ਕੋਈ ਫੋਰ ਵੀਲਰ ਨਹੀਂ, ਕੋਈ ਵੱਡੀ ਗੱਡੀ ਨਹੀਂ। ਬਾਕੀ ਜਿੱਥੇ ਵੀ ਹਾਈਵੇ ਆ ਜਾਣੀ ਆ, ਹਾਈਵੇ ਦੇ ਥੱਲਿਓਂ ਦੀ ਜਗ੍ਹਾ ਹੋਊਗੀ ਜਾਂ ਉੱਪਰ ਦੀ ਪੁਲ ਬਣਾਇਆ ਹੋਊ ਜਾਂ ਅੰਡਰਪਾਸ ਬਣਾਇਆ ਹੋਊ, ਕੁਛ ਨਾ ਕੁਛ ਇਹਨਾਂ ਨੇ ਕੀਤਾ ਹੋਊਗਾ। ਇਸੇ ਟ੍ਰੇਲ ਦੇ ਉੱਤੇ ਨਾ ਆਪਾਂ ਇਹ ਦੋ ਕੁ ਕਿਲੋਮੀਟਰ ਦੂਰ ਅੱਗੇ ਜਾ ਕੇ ਨਾ ਇਹ South Lyon Public School High School ਆ, ਤੇ ਆਪਾਂ ਹੁਣ ਸਾਈਕਲ ਤੇ ਚੱਲਦੇ ਆ, ਉਹ ਸਕੂਲ ਵੀ ਤੁਹਾਨੂੰ ਮੈਂ ਵਿਖਾਨਾ। ਆਹ ਜੇ ਜੀ ਉਹ ਸਕੂਲ ਦੀ ਇਮਾਰਤ। ਸਕੂਲ ਦੀ ਇਮਾਰਤ ਬਹੁਤ ਵੱਡੀ ਹੈ। ਮੈਂ ਸਾਰਾ ਸਾਈਕਲ ਤੇ ਚੱਕਰ ਲਾ ਕੇ ਤੇ ਤੁਹਾਨੂੰ ਵਿਖਾਣ ਡਿਆ। ਤੇ ਇਹ ਨੌਵੀਂ ਗ੍ਰੇਡ ਨੌਵੇਂ ਗ੍ਰੇਡ ਤੋਂ ਲੈ ਕੇ ਤੇ ਬਾਰ੍ਹਵੇਂ ਗ੍ਰੇਡ ਤੱਕ ਜਿਹੜਾ ਨਾ ਇਹ ਸਕੂਲ ਹੈਗਾ, ਤੇ ਜਿਹੜੇ ਮਿਸ਼ੀਗਨ ਦੇ ਟੌਪ ਦੇ ਵੀਹ ਪਰਸੈਂਟ ਦੇ ਵਿੱਚੋਂ ਇੱਕ ਸਕੂਲ ਆ ਇਹ। ਤੇ ਟੋਟਲ ਇਹਦੇ ਤੇਰਾਂ ਸੌ ਤੇ ਛੱਬੀ ਮਤਲਬ ਸਟੂਡੈਂਟ ਆ, ਤੇ ਵੀਹ ਸਟੂਡੈਂਟ ਪਿੱਛੇ ਇੱਕ ਟੀਚਰ ਜਿਹੜਾ ਨਾ ਹੈਗਾ। ਬਾਕੀ ਇਹਦੀ ਗ੍ਰੈਜੂਏਸ਼ਨ ਰੇਸ਼ੀਓ ਜਿਹੜੀ ਨਾ ਸਟੇਟ ਨਾਲੋਂ ਨੱਬੇ ਪਰਸੈਂਟ ਅਬਵ ਆ। ਬਹੁਤ ਵਧੀਆ ਸਕੂਲਾਂ ਵਿੱਚੋਂ ਨਾ ਇੱਕ ਸਕੂਲ ਜਿਹੜਾ ਇਹ ਗਿਣਿਆ ਜਾਂਦਾ ਵਾ, ਤੇ ਬਿਲਕੁਲ ਕਲੋਨੀ ਦੇ ਲਾਗੇ ਹੀ ਆ ਸਾਡੇ। ਤੇ ਇਹਦੇ ਸਪੋਰਟਸ 'ਚ ਵੀ ਕਾਫੀ ਇਹਦੀਆਂ ਕਾਰਗੁਜ਼ਾਰੀ ਆ। ਮੈਂ ਉਹ ਗਰਾਊਂਡਾਂ ਵੀ ਵਿਖਾਨਾ ਤੁਹਾਨੂੰ। ਇਹ ਸਕੂਲ ਨਾ Michigan High School Athletics Association ਦਾ ਮੈਂਬਰ ਆ, ਤੇ ਉਸ ਕਾਰਨ ਇਹ ਮਤਲਬ ਸਟੇਟ ਲੈਵਲ ਦੇ ਤੇ ਨੈਸ਼ਨਲ ਲੈਵਲ ਦੇ ਜਿਹੜੇ ਪਲੇਅਰ ਆ ਨਾ, ਮਤਲਬ ਕੰਪੀਟੀਸ਼ਨ ਆ, ਸਾਰੇ ਲੜਦੇ ਆ, ਤੇ ਇਹਨਾਂ ਦੇ ਸਟੇਟ ਲੈਵਲ ਦੇ, ਨੈਸ਼ਨਲ ਲੈਵਲ ਦੇ ਬਹੁਤ ਪਲੇਅਰ ਆ। ਤੇ ਆਹ ਜਿਹੜੀਆਂ ਸਾਈਡ ਤੇ ਖੱਬੇ ਹੱਥ ਵੇਖਦੇ ਹੋ ਨਾ, ਸਾਰੀਆਂ ਗਰਾਊਂਡਾਂ ਵਾ, ਹਰ ਤਰ੍ਹਾਂ ਦੀ ਗਰਾਊਂਡ ਆ। ਹੁਣ ਵੀ ਕੋਈ ਕੰਪੀਟੀਸ਼ਨ ਚੱਲਣ ਡਿਆ, ਬੱਚੇ ਉੱਧਰ ਹੀ ਅੰਦਰ ਗਰਾਊਂਡ 'ਚ ਜਾਣ ਡੇ ਆ, ਫੁੱਟਬਾਲ ਦੇ ਪਲੇਅਰ ਆ ਜਾਪਦੇ। ਤੇ ਆਹ ਦੂਰ ਤੱਕ ਵੇਖੋਗੇ ਨਾ, ਸਾਰੀਆਂ ਗਰਾਊਂਡਾਂ 'ਚ ਤੁਹਾਨੂੰ ਆਹ ਬੱਚੇ ਜਿਹੜੇ ਨਾ ਪ੍ਰੈਕਟਿਸ ਕਰਦੇ ਦਿਸਦੇ ਪਏ ਆ। ਤੇ ਮੈਂ ਹੋਰ ਵੀ ਕਈ ਸਕੂਲ ਵੇਖੇ ਆ, ਦੂਰ ਤੱਕ ਮੈਨੂੰ ਕਈ ਵਾਰੀ ਬੱਚਾ ਨਹੀਂ ਦਿਖਦਾ। ਤੇ ਇਹਨਾਂ ਦਾ ਚੰਗਾ ਸਕੂਲ ਆ, ਤੇ ਮੈਂ ਇਹਨਾਂ ਦੀ ਕੋਚ ਵੀ ਕਈ ਵਾਰੀ ਜਿਹੜਾ ਨਾ ਕੋਚ ਕੋਚਿੰਗ ਕਰਾਉਂਦੇ ਵੇਖੇ ਆ, ਹੈਰਾਨ ਰਿਹਾ ਇਹਨਾਂ ਵੀ ਕਿੰਨੀ ਮਿਹਨਤ ਕਰਾ ਰਹੇ ਹੁੰਦੇ। ਤਿੰਨ ਤਿੰਨ ਚਾਰ ਚਾਰ ਜਣੇ ਜਿਹੜੇ ਨਾ ਇੱਕ ਟੀਮ ਨੂੰ ਲੈ ਕੇ ਬੈਠੇ ਹੁੰਦੇ। ਨਿੱਕੇ ਬੱਚਿਆਂ ਨੂੰ ਵੀ ਇਹਨਾਂ ਨੇ ਨਾ ਪਤਾ ਨਹੀਂ ਕੋਈ ਆਪਣਾ ਕੈਂਪ ਲਾਉਂਦੇ ਆ, ਉਹਨਾਂ 'ਚ ਵੀ ਨਿੱਕੇ ਨਿੱਕੇ ਬੱਚਿਆਂ ਨੂੰ ਜਿਹੜੀ ਆ ਉਹ ਪ੍ਰੈਕਟਿਸ ਕਰਾਉਂਦੇ ਮੈਂ ਵੇਖੇ ਆ ਇੱਥੇ। ਤੇ ਇਹ ਸਪੋਰਟਸ ਦੇ ਫੀਲਡ 'ਚ ਵੀ ਇਹ ਬਹੁਤ ਅੱਗੇ ਆ ਸਕੂਲ, ਜਿਸ ਤਰ੍ਹਾਂ ਪੜ੍ਹਾਈ ਦੇ ਵਿੱਚ ਅੱਗੇ ਆ ਨਾ, ਉਸੇ ਤਰ੍ਹਾਂ ਤੇ ਗਰਾਊਂਡਾਂ ਇਹਨਾਂ ਦੀਆਂ ਇੰਨੀਆਂ ਜ਼ਿਆਦੀਆਂ, ਮੈਂ ਖਾਲਸਾ ਕਾਲਜ ਦੇ ਨਾਲ ਇਹਨੂੰ ਮੈਂ ਕੰਪੇਅਰ ਕਰ ਸਕਦਾ ਗਰਾਊਂਡਾਂ ਇਹਨਾਂ ਦੀਆਂ। ਤੇ
ਜਿਹੜਾ ਆਹ ਮੈਚ ਹੋਣ ਡਿਆ ਇੱਕ ਫੁੱਟਬਾਲ ਦਾ, ਇਹ ਇਹਦੀ ਫਲੱਡ ਲਾਈਟਾਂ ਲੱਗੀਆਂ ਹੋਈਆਂ ਉੱਪਰ, ਹਿਸਾਬ ਲਾ ਲਓ, ਤੇ ਇਹ ਉਹਦੇ ਵਿੱਚ ਕੰਪੀਟੀਸ਼ਨ ਚੱਲਣ ਡਿਆ। ਇੱਕ ਦਿਨ ਮੈਂ ਇੱਥੇ ਰਾਤ ਦੇ ਟਾਈਮ ਵੀ ਆਇਆ ਵਾਂ ਸ਼ਾਮ ਨੂੰ, ਤੇ ਹਨੇਰਾ ਪੈ ਗਿਆ ਸੀ, ਉਦੋਂ ਮੈਂ ਵੇਖਿਆ ਆਹ ਫਲੱਡ ਲਾਈਟਾਂ ਲਾ ਕੇ ਨਾ ਤੇ ਬੱਚੇ ਜਿਹੜੇ ਉਹ ਪ੍ਰੈਕਟਿਸ ਕਰਦੇ ਸੀ। ਤੇ ਇਹ ਸਕੂਲ ਦੀ ਵੀ ਨਾ ਇਸ ਕਲੋਨੀ ਨੂੰ ਬਹੁਤ ਸਹੂਲਤਾਂ ਲਾਗੇ ਹੋਣ ਕਰਕੇ ਬਹੁਤ ਇਹਦਾ ਫਾਇਦਾ ਵਾ।
ਆਹ ਨਾ ਘਰ ਜੇ ਸਾਡਾ, ਤੇ ਆਹ ਮੈਂ ਤੁਹਾਨੂੰ ਇੱਕ ਚੀਜ਼ ਵਿਖਾਣੀ ਆ ਵੀ ਇਸ ਘਰ ਤੋਂ ਸਾਹਮਣੇ ਘਰ ਦਾ ਫਾਸਲਾ ਜਿਹੜਾ ਨਾ ਘੱਟੋ ਘੱਟ ਸਵਾ ਸੌ ਫੁੱਟ ਦਾ ਹੋਣਾ। ਤੇ ਇਸੇ ਤਰ੍ਹਾਂ ਜਿਹੜਾ ਇਹਨਾਂ ਦਾ ਆਪਸ ਵਿੱਚ ਦੀ ਘਰਾਂ ਦਾ ਫਾਸਲਾ ਨਾ, ਜਿਸ ਤਰ੍ਹਾਂ ਆਹ ਦੂਜੇ ਘਰ ਚੋਂ ਸਾਡੇ ਘਰ ਦਾ ਫਾਸਲਾ ਜਿਹੜਾ ਇਹ ਪੈਂਤੀ ਚਾਲੀ ਫੁੱਟ ਘੱਟੋ ਘੱਟ ਆ ਆਪਸ ਵਿੱਚ ਦੀ, ਤੇ ਜਿਹੜਾ ਸਾਹਮਣੇ ਦਾ ਫਾਸਲਾ ਉਹ ਲਗਭਗ ਜਿਹੜਾ ਉਹ ਇਹ ਹੈਗਾ ਸਵਾ ਕੁ ਸੌ ਫੁੱਟ। ਤੇ ਪਿੱਛੇ ਜਿਹੜਾ ਨਾ ਇਹਨਾਂ ਨੇ, ਆਹ ਮੈਂ ਤੁਹਾਨੂੰ ਵਿਖਾਨਾ, ਪਿੱਛੇ ਵੀ ਬਹੁਤ ਸੋਹਣਾ ਜਿਹੜਾ ਇਹਨਾਂ ਨੇ ਸਪੇਸ ਦਿੱਤੀ ਹੁੰਦੀ ਆ, ਕਾਫੀ ਆ, ਉਹ ਚਾਲੀ ਪੰਤਾਲੀ ਫੁੱਟ ਦੇ ਲਾਗੇ ਛਾਗੇ ਪਿੱਛੇ ਨੂੰ ਹੁੰਦੀ। ਸਾਡੇ ਪਿੱਛੇ ਜੰਗਲ ਲੱਗਦਾ ਵੈਸੇ। ਤੇ ਆਹ ਮੈਂ ਇੱਥੋਂ ਤੁਹਾਨੂੰ ਵਿਖਾ ਦਿੰਦਾ, ਆਹ ਪਿੱਛੇ ਸਪੇਸ ਹੈਗੀ ਆ ਕਾਫੀ ਦੂਰ, ਇਹ ਸਾਰਿਆਂ ਦੀ ਇਸੇ ਤਰ੍ਹਾਂ ਚੱਲਣੀ ਆ ਤੇ ਇਹਦੇ ਫੈਂਸਿੰਗ ਨਹੀਂ ਅਸੀਂ ਕਰ ਸਕਦੇ ਕੋਈ ਵੀ, ਤੇ ਖਾਲੀ ਇਸੇ ਤਰ੍ਹਾਂ ਰਹਿੰਦੀ ਆ। ਤੇ ਇਸੇ ਤਰ੍ਹਾਂ ਆ ਸਾਡੇ ਵੀ ਜਿਸ ਤਰ੍ਹਾਂ ਹੁਣ ਸਪੇਸ ਆ, ਤੇ ਆਹ ਨਾਲ ਡੈਕ ਆ, ਤੇ ਐਦਾਂ ਦਾ ਘਰ ਦਾ ਆਲਾ ਦੁਆਲਾ। ਬਾਕੀ ਜਿਹੜਾ ਕਿਸੇ ਵੇਲੇ ਪੂਰੀ ਆਹ ਵੀਡੀਓ ਲੰਮੀ ਹੋ ਗਈ, ਫਿਰ ਅਗਾਂਹ ਸਾਰਾ ਡਿਟੇਲ ਚ ਕਰਾਂਗੇ।
ਤੁਹਾਨੂੰ ਮੈਂ ਹੁਣ ਸਾਰੀ ਵਿਖਾਈ ਹੈ ਜੀ ਆਪਣੀ ਕਨੋ- ਕਲੋਨੀ, ਤੇ ਜਿਸ ਤਰ੍ਹਾਂ ਤੁਸੀਂ ਵੇਖਿਆ ਇਹਦੇ 'ਚ ਵੀ ਕਿਵੇਂ ਹਰਿਆਵਲ ਆ ਸਾਰੇ ਪਾਸੇ। ਤੇ ਇਹ ਜਿਹੜਾ ਬਿਲਡਰ ਆ, ਇਹ ਇਹਨਾਂ ਦਾ ਇੱਕੋ ਹੀ ਹੁੰਦਾ ਕੰਮ ਵੀ ਅਸੀਂ ਵੱਧ ਤੋਂ ਵੱਧ ਇੱਥੇ ਨਾ ਆਬੋ ਹਵਾ ਨੂੰ ਜਿਹੜਾ ਨਾ ਪਿਓਰ ਕਰਨ ਦੀ ਕੋਸ਼ਿਸ਼ ਕਰਦੇ ਆ। ਵੇਖੋ, ਤਿੰਨ ਤੇ ਇਹਨਾਂ ਨੇ ਝੀਲਾਂ ਵਿੱਚ ਦਿੱਤੀਆਂ, ਜੰਗਲ ਆ ਵਿੱਚ ਦਿੱਤੇ ਹੋਏ, ਹਰ ਮਤਲਬ ਅਹ, ਸੜਕਾਂ ਜਿਹੜੀਆਂ ਖੁੱਲੀਆਂ, ਉੱਥੇ ਸਾਰੇ ਇੱਕ ਤੇ ਦਰਖਤ ਲਾਏ, ਆਸੇ ਪਾਸੇ ਘਾਹ ਵਾ, ਪਰ ਸਾਫ ਸਫਾਈ ਪੂਰੀ ਆ, ਸਾਰੇ ਪਾਸੇ ਹਰਿਆਵਲ ਆ, ਸਾਫ ਸੁਥਰਾ ਵਾਤਾਵਰਨ ਆ। ਤੇ ਬਾਕੀ ਘਰ ਜਿਹੜੇ ਨਾ ਬਹੁਤ ਖੁੱਲੇ ਇੱਥੇ, ਤੇ ਉਹਦਾ ਰੀਜਨ ਵੀ ਆ, ਰੀਜਨ ਮੇਰੇ ਹਿਸਾਬ ਨਾਲ ਤੇ ਇਹੋ ਹੀ ਆ ਵੀ ਇਹਨਾਂ ਦੀ ਡੈਂਸਿਟੀ ਸਾਰੀ ਛੱਤੀ ਆ, ਆਪਣੇ ਨਾਲੋਂ ਬਹੁਤ ਜ਼ਿਆਦਾ ਘੱਟ ਆ। ਆਪਣੇ ਚਾਰ ਸੌ ਸੱਤਰ ਆ, ਚਾਰ ਸੌ ਸੱਤਰ ਲੋਕ ਰਹਿੰਦੇ ਪਰ ਸਕੁਅਰ ਕਿਲੋਮੀਟਰ 'ਚ, ਤੇ ਇੱਥੇ ਸਿਰਫ ਛੱਤੀ ਰਹਿੰਦੇ ਆ। ਕੈਨੇਡਾ 'ਚ ਚਾਰ ਆ। ਇਹ ਮੀਡੀਅਮ ਹੈਗੀ ਆ, ਇਹ ਨਹੀਂ ਕਿ ਬਹੁਤ ਵੱਡੀ ਹੈ ਕਲੋਨੀ। ਬਾਕੀ ਇਹ ਕਲੋਨੀ 'ਚ ਵੀ ਜੇ ਢਾਈ ਪੌਣੇ ਤਿੰਨ ਸੌ ਘਰ ਆ ਨਾ, ਤੇ ਮੈਨੂੰ ਸਾਈਕਲ ਤੇ ਜਾ ਕੇ ਸਾਰਾ ਕੁਝ ਵੇਖਣਾ ਪਿਆ, ਹਿਸਾਬ ਲਾ ਲਓ। ਤੇ ਲਗਭਗ ਚਾਰ ਪੰਜ ਕਿਲੋਮੀਟਰ ਦਾ ਜਿਹੜਾ ਚੱਕਰ ਆ ਪੂਰਾ ਕਲੋਨੀ ਦਾ। ਤੇ ਉਸ ਤਰ੍ਹਾਂ ਜੇ ਵੇਖੀਏ ਤੇ ਇੱਥੇ ਜਿਹੜੇ ਵੱਡੇ ਘਰ ਉਹ ਪੰਜ ਪੰਜ ਏਕੜ 'ਚ ਜੇ। ਤੇ ਬਾਕੀ ਚਲੋ ਇਸ ਵੀਡੀਓ 'ਚ ਇੰਨਾ ਕੀ, ਫਿਰ ਬਾਕੀ ਹੋਰ ਡਿਟੇਲ 'ਚ ਕਿਤੇ ਗੱਲਬਾਤ ਕਰਾਂਗੇ।
ਚੰਗਾ ਜੀ, ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।